ਜਿੱਥੇ ਦੇਸ਼ ਭਰ ਵਿੱਚ ਸ਼ਿਵਰਾਤਰੀ ਦੇ ਪਵਿੱਤਰ ਤਿਹਾਰ ਨੂੰ ਲੈ ਕੇ ਲੋਕਾਂ ਵਿੱਚ ਭਾਰੀ ਉਤਸ਼ਾਹ ਹੈ ਉੱਥੇ ਹੀ ਜੇਕਰ ਸ਼ਾਹੀ ਸ਼ਹਿਰ ਪਟਿਆਲਾ ਦੀ ਗੱਲ ਕਰੀਏ ਤਾਂ ਸ਼ਿਵਰਾਤਰੀ ਦੇ ਪਵਿੱਤਰ ਤਿਹਾਰ ਦੇ ਮੱਦੇਨਜ਼ਰ ਪਟਿਆਲਾ ਦੀ ਗੁਰਬਖਸ਼ ਕਲੋਨੀ ਤੋਂ ਸ਼ੋਭਾ ਯਾਤਰਾ ਕੱਢੀ ਗਈ ਇਹ ਸ਼ੋਭਾ ਯਾਤਰਾ ਪਟਿਆਲਾ ਦੇ ਵੱਖ-ਵੱਖ ਬਾਜ਼ਾਰਾਂ ਵਿੱਚੋਂ ਹੁੰਦੀ ਹੋਈ ਗੁਰਬਖਸ਼ ਕਲੋਨੀ ਸਥਿਤ ਸ਼ਿਵ ਮੰਦਿਰ ਵਿਖੇ ਸਮਾਪਤ ਹੋਈ ਹਾਂ ਸਰ ਕੀ ਨਾਮ ਹੈ ਤੇ ਸੋਭਾ ਯਾਤਰਾ ਨਿਕਾਲ ਰਹੇ ਹੋ ਕਿੱਥੋਂ ਦੀ ਕਿੱਥੇ ਜਾਈਏ ਸੋਭਾ ਯਾਤਰਾ ਮੈਂ ਸੁਬੀਰ ਬੰਤ ਸਿਵ ਸਕਤੀ ਸੇਵਾ ਸਮਿਤੀ ਅਧਿਕਤ ਸਾਡੀ ਸੋਭਾ ਯਾਤਰਾ ਜਿਹੜੀ ਸਿਵ ਸਕਤੀ ਸੇਵਾ ਸਮਿਤੀ एवं ਮਹਾਦੇਵ ਚੈਰੀਟੇਬਲ ਟਰਸਟ ਸਮੂਹ ਰੂਪ ਨਾਲ ਸਦੱਸਿਆ ਨਾਲ ਮਿਲ ਕੇ ਮਨਾਇਆ ਜਾ ਰਿਹਾ ਹੈ ਇਹ ਆਪਣੀ ਗੁਰਸ ਕਲੋਨੀ ਤੋਂ ਸ਼ੁਰੂ ਹੋ ਕੇ ਰਾਜਪੁਰਾ ਕਲੋਨੀ ਕਿਹੜਾ ਪੁਰਾਣਾ ਬਸ ਸਟੈਂਡ ਹੋ ਕੇ ਵਿਕਾਸ ਕਲੋਨੀ ਹੁੰਦੇ ਹੋਏ ਵਿਸ਼ਨ ਨਗਰ ਸੋ ਸਮਾਪਤੀ થઈ ਗਈ ਹਾਂ ਸਮਾਪਤੀ ਆਪਣੇ ਚਾਰ ਨੰਬਰ ਵਾਸਤੇ ਜਾਣਾ ਚਾਹੁੰਦਾ 20 ਵਸਿਆ ਨੂੰ ਕੀ ਮੈਸੇਜ ਦੇਣਾ ਚਾਹੁੰਦਾ 20 ਸਾਨੂੰ ਉਹ ਇਹ ਮੈਸੇਜ ਦੇਣਾ ਚਾਹੁੰਦੇ ਕਿ ਇਹ ਤਿਉਹਾਰ ਪਰ ਹਰ ਤੁਲਾਕ ਨਾਲ ਮਿਲਾਈ ਸ਼ਾਂਤੀਪੁਰਕ ਨਾਲ ਸਾਰੇ ਨੂੰ ਵੈਲ ਮਿਲ ਕੇ ਮਨਾਇਆ ਜਾਵੇ ਠੀਕ ਹੈ ਠੀਕ ਹਾਂ ਸਰ ਕੀ ਨਾਮ ਹੈ ਮੇਰਾ ਨਾਮ ਵਿਵੇਸ਼ ਸ਼ਰਮਾ ਜੀ ਸਦਸਤ ਸ੍ਰੀਸ਼ਟੀ ਸੇਵਾ ਸੰਮਤੀ ਸ਼ਿਵਰਾਤਰੀ ਆ ਗਈ ਜੀ ਕਿੰਦਾ ਦੀ ਤਿਆਰੀ ਹੈ ਤੇ ਜੀ ਸ਼ੋਭਾ ਯਾਤਰਾ ਨਿਕਲੀ ਕਿਤੋਂ ਦੀ ਕਿੱਥੇ ਜਾਏਗੀ ਕੱਡੀ ਸ਼ੋਭਾ ਯਾਤਰਾ ਗੁਰਬਖਸ਼ ਗੋਲੀ ਗਲੀ ਨੰਬਰ 4 ਸ਼੍ਰੀ ਮਹਾਦੇਵ ਮੰਦਿਰ ਤੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਨਿਕਲਣੀ ਹੈ ਚੌਂਤੀ ਵੀ ਵਿਸ਼ਾਲ ਸ਼ੋਭਾ ਯਾਤਰਾ ਇਹ ਸ਼ੋਭਾ ਯਾਤਰਾ ਗੁਰਬਖਸ਼ ਕਲੋਨੀ ਮਹਾਦੇਵ ਮੰਦਰ ਗਲੀ ਨੰਬਰ 4 ਤੋਂ ਸ਼ੁਰੂ ਹੋ ਕੇ ਸਾਡੇ ਪ੍ਰਮੁੱਖ ਬਾਜ਼ਾਰ ਗੁਰਬਖਸ਼ ਕਲੋਨੀ ਪੁਰਾਣਾ ਬਾਸ ਸਟੈਂਡ ਵਿਕਾਸ ਕਲੋਨੀ ਤੇ ਬਿਸ਼ਨ ਨਗਰ ਦੇ ਮੁੱਖ ਬਾਜ਼ਾਰ ਚੋਂ ਹੁੰਦੇ ਹੋਏ ਜੁਹਾਰ ਨਗਰ ਦਾ ਏਰੀਆ ਕਵਰ ਕਰਦੇ ਹੋਏ ਅਸੀਂ ਦੁਬਾਰਾ ਗੁਰਬਖਸ਼ ਕਲੋਨੀ ਦੇ ਮੇਨ ਬਾਜ਼ਾਰ ਦੇ ਵਿੱਚੋਂ ਮੰਦਰ ਦੇ ਵਿੱਚ ਰਾਤ ਨੂੰ ਸ਼ੋਭਾ ਯਾਤਰਾ ਸਮਾਪਨ ਹੋਇਆ। ਦੇਸ਼ ਵਾਸੀਆਂ ਨੂੰ ਕੀ ਮੈਸੇਜ ਪਹੁੰਚਾ ਜਾਂਦਾ ਹੈ? ਦੇਸ਼ ਵਾਸੀਆਂ ਨੂੰ ਮੈਸੇਜ ਦਵਾਉਂਗਾ ਜੀ ਸ਼ਿਵਰਾਤਰੀ ਦਾ ਸਾਡਾ ਪਾਵਨ ਤਿਉਹਾਰ ਹੈ। ਤੁਮ ਤਾਂ ਨਾਲ ਤੁਹਾਨੂੰ ਮਨਾਉਣਾ ਚਾਹੀਦਾ ਸਾਡਾ ਸ ਇਹ ਇੱਕ ਤਿਹਾਰਾ ਸ਼ਿਵਰਾਤਰੀ ਜਿਹਨੂੰ ਕਿਹਾ ਜਾਂਦਾ ਹੈ ਜਿੱਦਾਂ ਸ਼ੰਕਰ ਜੀ ਦਾ ਸ਼ਾਦੀ ਹੋਈ ਸੀ ਤੇ ਸਾਡੇ ਲਈ ਬਹੁਤ ਹਰਸ਼ੁ ਉਲਾਸ ਦਾ ਤਿਹਾਰਾ ਹੈ ਜੀ ਅਸੀਂ ਬਹੁਤ ਅੱਛੇ ਤਰੀਕੇ ਨਾਲ ਸਭ ਕੁਝ ਮੈਰੇਜ ਕਰਕੇ ਤਿਹਾਰ ਮਨਾਵਾਂਗੇ